ਪਰ ਸਾਨੂੰ ਤੇ ਕਦੇ-ਕਦੇ ਹੀ ਇਦਾਂ ਵੇਖਣ ਨੂੰ ਮਿਲਦਾ ਹੈ, 2 ਮਹੀਨੇ ਹੁੰਦੇ ਐ। ਇੰਡੀਆ ਦੇ ਵਿੱਚ ਹੀ ਕਈ ਥਾਵਾਂ ਇਦਾਂ ਦੀਆਂ ਜਿੱਥੇ ਜ਼ਿਆਦਾ ਗਰਮੀ ਹੀ ਰਹਿੰਦੀ ਹੈ। ਕਲਕੱਤੇ ਵੱਲ ਚਲੇ ਜਾਓ, ਉੱਥੇ ਮਸਾਂ ਹੀ 2 ਮਹੀਨੇ ਮਾੜੀ ਮੋਟੀ ਠੰਡ ਪੈਂਦੀ ਹੈ, ਨਹੀਂ ਤੇ ਗਰਮੀ ਹੁੰਦੀ ਹੈ। ਜਨਵਰੀ ਫਰਵਰੀ ਦੇ ਵਿੱਚ ਵੀ ਉੱਥੇ ਕਈਆਂ ਨੂੰ ਕੋਟੀ ਵਗੈਰਾ ਜੈਕਟ ਪਾਉਣ ਦੀ ਲੋੜ ਨਹੀਂ ਪੈਂਦੀ ਕਲਕੱਤੇ 'ਚ। ਤੇ ਅੱਜ ਕੱਲ੍ਹ ਦੇ ਦਿਨਾਂ ਵਿੱਚ ਤੇ ਆਪਣਾ ਮਰਨ ਹੋ ਜਾਏ, ਇੰਨੀ ਗਰਮੀ ਹੁੰਦੀ। ਇੱਕ ਦਫਾ ਅਸੀਂ ਦੀਵਾਨ ਲਾਉਣ ਗਏ ਸੀ ਅਪ੍ਰੈਲ 'ਚ ਪਹਿਲੀ ਵਾਰੀ 2004 ਵਿੱਚ। ਅੱਜ ਤੋਂ 21 ਸਾਲ ਪਹਿਲਾਂ ਮੈਂ ਕਲਕੱਤੇ ਜਦੋਂ ਪਹਿਲੀ ਵਾਰ ਗਿਆ ਤੇ ਉਦੋਂ ਗਰਮੀ 'ਚ ਚਲੇ ਗਏ, ਸਾਨੂੰ ਬਹੁਤਾ ਪਤਾ ਨਹੀਂ ਸੀ। ਅਪ੍ਰੈਲ ਦੇ ਮਹੀਨੇ 'ਚ ਗਏ, ਇੰਨੀ ਗਰਮੀ ਸੀ, 10 ਦਿਨ ਉੱਥੇ ਰਹੇ ਅਸੀਂ। ਚਲੋ ਸੰਗਤ ਦਾ ਪਿਆਰ ਬੜਾ ਸੀ, ਇਸ ਕਰਕੇ ਪਤਾ ਹੀ ਨਹੀਂ ਲੱਗਾ, ਲੰਘ ਗਿਆ ਟਾਈਮ। ਪਰ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਤੇ ਆਪਾਂ ਤੇ ਕਰਮਾਂ ਵਾਲੇ ਆ, ਜਿਹੜੀ ਧਰਤੀ ਤੇ ਅਸੀਂ ਆ, ਇਹ ਦੁਨੀਆ ਦੇ ਵਿੱਚ ਇਦਾਂ ਦਾ ਕੋਈ ਦੇਸ਼ ਨਹੀਂ ਹੈ ਜਿੱਥੇ 6 ਰੁੱਤਾਂ ਆਉਂਦੀਆਂ ਹੋਣ। ਇਹ ਸਾਡਾ ਪੰਜਾਬ ਹਰਿਆਣਾ, ਇਹ ਤੇ ਇਦਾਂ ਦੀ ਧਰਤੀ ਹੈ, ਇੱਥੇ 6 ਰੁੱਤਾਂ ਆਉਂਦੀਆਂ। ਤੇ ਵੇਖੋ ਤੁਸੀਂ, ਨਾ ਇਹੋ ਜਿਹੀ ਮਿੱਟੀ ਕਿਤੇ ਹੈ, ਤੁਸੀਂ ਜੋ ਮਰਜ਼ੀ ਬੀਜ ਲਓ, ਇੱਥੇ ਸਭ ਕੁਝ ਹੋ ਜਾਂਦਾ। ਤੇ ਨਾ ਹੀ ਦੁਨੀਆ ਵਿੱਚ ਇੰਨਾ ਸਾਫ਼ ਪਾਣੀ ਹੈ ਕਿਤੇ। ਹੁਣ ਅਸੀਂ ਗੰਧਲਾ ਕਰ ਲਿਆ ਜਾਂ ਕੱਢ ਲਿਆ ਸਾਰਾ ਪਾਣੀ, ਉਹ ਤੇ ਗੱਲ ਵੱਖ ਹੈ, ਪਰ ਪੀਣ ਯੋਗ ਪਾਣੀ ਦੁਨੀਆ ਦੇ ਵਿੱਚ ਜੇ ਸਭ ਤੋਂ ਵਧੀਆ ਕਿਤੇ ਹੈ ਤੇ ਉਹ ਆ ਆਪਣਾ ਏਰੀਆ ਹੈ। ਦਿੱਲੀ ਤੱਕ ਹਰਿਆਣਾ ਪੈ ਜਾਂਦਾ, ਪੰਜਾਬ ਹੈ, ਨਹੀਂ ਤੇ ਪਾਣੀ ਪੀਣ ਵਾਲਾ ਨਹੀਂ ਹੈ ਕਿਤੇ। ਸਾਡੀ ਮਾੜੀ ਸੋਚ ਹੈ, ਮਾੜੇ ਕਰਮ ਨੇ। ਜੇ ਕਿਤੇ ਇਹ ਧਰਤੀ ਅਮਰੀਕਾ ਵਾਲਿਆਂ ਕੋਲ ਹੋਵੇ, ਉਹ ਤੇ ਪਾਣੀ ਕੱਢਣ ਨਾ, ਇਹਨੂੰ ਸਾਂਭ ਕੇ ਰੱਖ ਲੈਣ ਵੀ ਅੱਜ ਤੋਂ 400 200 ਸਾਲ ਬਾਅਦ ਇਹਦੀ ਲੋੜ ਪੈਣੀ ਹੈ, ਪਾਣੀ ਬੋਤਲਾਂ 'ਚ ਵਿਕਣਾ ਹੈ। ਇਹ ਜਿਹੜਾ ਪਾਣੀ, ਜਦੋਂ ਉਹਨਾਂ ਕੋਲ ਤੇਲ ਹੈ ਨਾ ਅਮਰੀਕਾ ਵਾਲਿਆਂ ਕੋਲ, ਉਹ ਆਪਣਾ ਤੇਲ ਨਹੀਂ ਵਰਤ ਰਹੇ। ਅਮਰੀਕਾ ਵਾਲਿਆਂ ਨੇ ਆਪਣਾ ਤੇਲ ਸਾਂਭਿਆ ਹੋਇਆ, ਕੈਨੇਡਾ ਵਾਲਿਆਂ ਨੇ ਆਪਣਾ ਤੇਲ ਸਾਂਭਿਆ, ਤੇ ਇਧਰੋਂ ਅਰਬ ਕੰਟਰੀਆਂ ਖਾਲੀ ਕਰ ਰਹੇ ਨੇ ਤੇਲ, ਜਿਹੜਾ ਸਾਰਾ ਅਰਬ ਕੰਟਰੀ ਚੋਂ ਜਾ ਰਿਹਾ। ਤੇ ਇਸੇ ਤਰ੍ਹਾਂ ਪਾਣੀ ਜਿਨ੍ਹਾਂ ਕੋਲ ਹੋਵੇ ਤੇ ਤੇਲ ਤੋਂ ਵੀ ਜ਼ਰੂਰੀ ਹੈ। ਔਰ ਇਹ ਸੱਚ ਹੈ, ਆਉਣ ਵਾਲੇ ਸਮੇਂ ਵਿੱਚ ਤੇਲ ਨਾਲੋਂ ਮਹਿੰਗਾ ਪਾਣੀ ਹੋਣਾ। ਤੇਲ ਮਿਲ ਜਾਣਾ, ਪਾਣੀ ਨਹੀਂ ਮਿਲਣਾ। ਆ ਜਿਹੜਾ ਪਾਣੀ ਸਾਡੇ ਕੋਲ ਸੀ, ਸਾਡੇ ਕੋਲ ਤੇ ਏਡੀ ਕੁਦਰਤ ਦੀ ਕਿਰਪਾ ਸੀ। ਆ ਮੱਕੇ ਵਾਲੇ ਕਹਿੰਦੇ ਨੇ, ਇਸਲਾਮਿਕ ਲੋਕ ਹਨ ਜਿਹੜੇ, ਉਹ ਕਹਿੰਦੇ ਸਾਡੇ ਉੱਤੇ ਕਿਰਪਾ ਹੀ ਖੁਦਾ ਦੀ ਹੈ ਵੀ ਮੱਕਾ ਸੀ ਇੱਧਰਲੇ ਪਾਸੇ ਤੇ ਤਾਂ ਹੀ ਮੱਕਾ ਮਦੀਨਾ ਸਾਡੇ ਕੋਲ ਹੈ ਤੇ ਤਾਂ ਹੀ ਸਾਡੇ ਕੋਲੋਂ ਤੇਲ ਨਿਕਲਿਆ, ਤੇ ਤੇਲ ਹੋਣ ਕਰਕੇ ਹੀ ਸਾਡੀਆਂ ਜਿਹੜੀਆਂ ਕੰਟਰੀਜ਼ ਹਨ, ਦੇਸ਼ ਨੇ ਜਿਹੜੇ, ਇਹ ਤੇਲ ਕਰਕੇ ਹੀ ਤਰੱਕੀ ਕਰ ਰਹੇ ਆ, ਕਿਉਂਕਿ ਦੁਨੀਆ ਨੂੰ ਤੇਲ ਸਾਰਾ ਉੱਥੋਂ ਹੀ ਆ ਰਿਹਾ।
ਹੁਣ ਆਹ ਦੁਬਈ ਵਾਲੇ ਪਾਸੇ ਵੇਖੋ ਕਿੰਨੇ ਅਮੀਰ ਲੋਕ ਨੇ, ਦੁਨੀਆ ਵਿੱਚ ਇਦਾਂ ਦੀਆਂ ਵਧੀਆ ਗੱਡੀਆਂ ਨਹੀਂ ਮਿਲਦੀਆਂ ਜਿੱਦਾਂ ਦੀਆਂ ਦੁਬਈ 'ਚ ਹਨ। ਇੰਨਾ ਇਹਨਾਂ ਕੋਲ ਪੈਸਾ ਹੈ, ਸਾਰੇ ਦਾ ਸਾਰਾ ਤੇਲ ਦਾ ਪੈਸਾ, ਧਰਤੀ 'ਚੋਂ ਤੇਲ ਨਿਕਲ ਰਿਹਾ, ਤੇਲ ਨਿਕਲ ਰਿਹਾ, ਤੇਲ ਨਿਕਲ ਰਿਹਾ। ਔਰ ਇਹ ਅੱਜ ਤੋਂ 100 ਸਾਲ ਬਾਅਦ ਹੋਵੇ, 50 ਸਾਲ ਬਾਅਦ ਹੋਵੇ, ਹੋ ਜਾਣਾ ਹੈ। ਉਹਦੀ ਕੀਮਤ ਪੈਣੀ ਹੈ ਜਿਨ੍ਹਾਂ ਕੋਲ ਪਾਣੀ ਹੋਇਆ। ਆਉਣ ਵਾਲੇ ਸਮੇਂ 'ਚ ਉਹਦੀ ਵੈਲਿਊ ਹੋਣੀ ਹੈ ਵੀ ਪਾਣੀ ਕਿਹਦੇ ਕੋਲ ਹੈ। ਤੇ ਜਦੋਂ ਉਹਦਾ ਉਹ ਟਾਈਮ ਆਉਣਾ, ਉਦੋਂ ਤੱਕ ਆਪਾਂ ਵੀ ਬੋਤਲਾਂ ਤੇ ਆ ਜਾਣਾ, ਪਾਣੀ ਸਾਡਾ ਵੀ ਥੱਲੇ ਤੁਰਿਆ ਹੀ ਜਾਂਦਾ ਹੈ। ਸਾਡੇ ਵੇਖਣ ਦੀ ਗੱਲ ਹੈ, ਜਦੋਂ ਮੈਂ ਨਿੱਕਾ ਜਿਹਾ ਸੀ ਤੇ ਸਾਡੇ ਪਿੰਡਾਂ ਦੇ ਵਿੱਚ ਕਦੇ ਖੂਹੀ ਅਸੀਂ ਵੇਖੀ ਨਹੀਂ ਸੀ। ਮੈਂ ਇੱਧਰ ਮੇਰੇ ਨਾਨਕੇ ਪਿੰਡ ਵੱਲ ਆਉਣਾ, ਅਤਾਲਾਂ, ਇੱਥੇ ਘੱਗਾ ਸਮਾਣੇ ਦੇ ਨਾਲ, ਇੱਥੇ ਵੇਖਿਆ ਕਰੀਏ, ਇੱਥੇ 30-40 ਫੁੱਟ ਡੂੰਘੀ ਖੂਹ। ਤੇ ਸਾਡੇ ਪਿੰਡਾਂ ਵੱਲ ਉੱਤੇ ਹੀ ਪੱਖਾ ਜਿਹਾ ਰੱਖਿਆ ਹੁੰਦਾ ਸੀ ਮੋਟਰ ਵਾਲਾ, ਤੇ ਸਾਡੇ ਤੇ 20 ਫੁੱਟ ਤੇ ਪਾਣੀ ਆ ਜਾਂਦਾ ਸੀ। 20 ਫੁੱਟ ਪੁੱਟਣਾ ਤੇ ਪਾਣੀ ਆ ਜਾਣਾ, ਬੋਰ ਇਦਾਂ ਹੀ ਲੱਗ ਜਾਂਦਾ ਸੀ। ਤੇ ਹੁਣ ਤੇ ਸਾਡੇ ਵਾਲੇ ਪਾਸੇ ਵੀ ਡੂੰਘੇ ਡੂੰਘੇ 200 ਫੁੱਟ, 300 ਫੁੱਟ ਤੇ ਬੋਰ ਚਲੇ ਗਏ ਸਾਡੇ ਪਿੰਡਾਂ ਵਾਲੇ ਪਾਸੇ। ਤੇ ਇੱਥੇ 500 ਫੁੱਟ ਡੂੰਘਾ ਬੋਰ ਹੋਇਆ, 600 ਫੁੱਟ ਡੂੰਘੇ ਬੋਰ ਹੋਏ ਨੇ, ਜਿਹੜਾ ਕਿ ਤੁਸੀਂ 7, 8, 10 ਫੁੱਟ ਤੇ ਵੀ ਪਾਣੀ ਨਿਕਲ ਆਉਂਦਾ ਸੀ। ਸਾਡੇ ਤੇ ਡੂੰਘਾ ਟੋਆ ਪੱਟ ਕੇ ਤੁਸੀਂ ਰਾਤ ਨੂੰ ਛੱਡ ਦਿਓ, ਸਵੇਰੇ ਪਾਣੀ ਦਾ ਭਰਿਆ ਹੁੰਦਾ ਸੀ। ਐਦਾਂ ਨਾ ਟੋਆ ਡੂੰਘਾ 3-4 ਫੁੱਟ ਦਾ ਪਾਣੀ ਦਾ ਟੋਆ ਪੱਟ ਦੋ ਰਾਤ ਨੂੰ, ਸਵੇਰ ਨੂੰ ਪਾਣੀ ਭਰ ਜਾਂਦਾ ਸੀ ਉਹਦੇ 'ਚ। ਇੰਨਾ ਉੱਚਾ ਪਾਣੀ ਸੀ ਸਾਡੇ। ਤੇ ਹੁਣ ਵੇਖੋ ਪਾਣੀ ਕਿੰਨਾ ਡੂੰਘਾ ਚਲਿਆ ਗਿਆ। ਸੋ ਅਸਲ ਦੇ ਵਿੱਚ ਇਹ ਹੈ, ਬੇਕਦਰੇ ਕਦਰ ਨਹੀਂ ਜਾਣਦੇ, ਸਾਨੂੰ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਹੈ। ਅਸੀਂ ਅਸਲ 'ਚ ਆਪਣੇ ਬਾਰੇ ਸੋਚਦੇ ਹਾਂ, ਅਸੀਂ ਆਉਣ ਵਾਲੀਆਂ ਨਸਲਾਂ ਬਾਰੇ ਨਹੀਂ ਸੋਚਦੇ। ਜਿਨ੍ਹਾਂ ਨੂੰ ਬੋਤਲਾਂ ਵਾਲਾ ਪੀਣਾ ਪਏਗਾ ਨਾ, ਉਹ ਸਾਡੇ ਹੀ ਪੜੋਤੇ ਹੋਣਗੇ, ਸਾਡਾ ਅੰਸ਼ ਹੋਣਾ, ਸਾਡਾ ਹੀ ਖੂਨ ਹੋਣਾ। ਤੰਗ ਤੇ ਅਸੀਂ ਸਾਰਿਆਂ ਨੇ ਹੋਣਾ ਹੀ ਹੈ, ਪਰ ਇਹਦੇ ਤੇ ਵਿਚਾਰ ਨਹੀਂ ਕਰਦੇ। ਤੇ ਸਰਕਾਰਾਂ ਕਿਤੇ ਰਾਹ ਬਣਾਉਣ, ਆ ਜੀਰੀਆਂ ਵਾਲਾ ਕੰਮ ਨਿਬੜੇ, ਕੋਈ ਚੰਗੀਆਂ ਫਸਲਾਂ ਹੋਰ ਆ ਜਾਣ, MSP ਮਿਲੇ, ਰੇਟ ਪੂਰੇ ਮਿਲਣ, ਚੰਗੇ ਬੀਜ ਮਿਲਣ, ਸਾਰਾ ਪ੍ਰਬੰਧ ਹੋਵੇ, ਧਰਤੀ ਚੋਂ ਪਾਣੀ ਕੱਢਣਾ ਹੀ ਨਾ ਪਵੇ। ਥੋੜ੍ਹੇ ਪਾਣੀ ਨਾਲ ਜਿਹੜੀਆਂ ਫਸਲਾਂ ਹੋ ਸਕਣ, ਉਹ ਥੋੜ੍ਹੇ ਪਾਣੀ ਨਾਲ ਫਸਲਾਂ ਬੀਜੀਏ। ਸਰਕਾਰਾਂ ਸੈਟਅਪ ਕਰ ਦੇਣ ਵੀ ਐਸ ਏਰੀਏ ਵਾਲੇ ਸਿਰਫ ਖੀਰਾ ਹੀ ਬੀਜਣਗੇ, ਐਸ ਏਰੀਏ ਵਾਲੇ ਮਟਰ ਬੀਜਣਗੇ, ਆਹ ਏਰੀਆ ਗੰਨਾ ਹੀ ਬੀਜੂ, ਆਹ ਏਰੀਆ ਮੱਕੀ ਬੀਜੂ, ਆਹ ਏਰੀਆ ਮੂੰਗੀ ਬੀਜੂ, ਆਹ ਏਰੀਆ ਛੋਲੇ ਬੀਜੂ। ਹਰ ਏਰੀਏ ਨੂੰ ਇੱਕ ਇੱਕ ਇਲਾਕੇ ਦੇ ਵਿੱਚ ਵੀ ਆਹ ਇਲਾਕਾ ਆਹੀ ਬੀਜੋ, ਪੂਰਾ ਰੇਟ ਦਿਆਂਗੇ। ਇੱਕ ਉਹਦਾ ਸੈਟਅਪ ਹੋਵੇ ਤੇ ਕਿਤੇ ਸਾਡੇ ਹੀ ਵੀ ਆਹ ਪਾਣੀ ਜਿਹੜੇ ਹਿਸਾਬ ਨਾਲ ਅਸੀਂ ਪਹਿਲਾਂ ਅਸੀਂ ਛੱਪੜ ਬਣਾਉਂਦੇ ਆਂ ਜੀ, ਜਦੋਂ ਜੀਰੀ ਲੱਗਦੀ ਹੈ ਨਾ, ਤੇ ਪਹਿਲਾਂ ਉਹਨੂੰ ਵਾਹ ਕੇ ਚੰਗੀ ਤਰ੍ਹਾਂ ਫਿਰ ਉਹਦੇ ਉੱਤੇ ਸੁਹਾਗਾ ਮਾਰਿਆ ਜਾਂਦਾ, ਫਿਰ ਪਾਣੀ ਛੱਡਿਆ ਜਾਂਦਾ, ਜਿਵੇਂ ਨਾ ਮੱਛੀਆਂ ਰੱਖਣ ਲਈ।